ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Rara sahib boutique house ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਕੁਝ ਨਵਾਂ ਲੈ ਕੇ ਆਏ ਤੁਹਾਡੇ ਲਈ। ਉਮੀਦ ਕਰਦੇ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗਾ। ਸਾਰਿਆਂ ਨੂੰ ਪਹਿਲਾਂ ਰਿਕੁਐਸਟ ਕਰਦੇ ਹਾਂ, ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗ ਰਹੀ ਹੈਗੀ। ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਸਾਰੀ ਸਟਿਚਿੰਗ ਦੀ ਹੋਊਗੀ। ਸਟਿਚਿੰਗ ਕੀਤੇ ਸੂਟ ਦਿਖਾਵਾਂਗੇ। ਭੈਣ ਦਾ ਬਾਹਰੋਂ ਆਰਡਰ ਸੀਗਾ ਆਪਾਂ ਨੂੰ, ਉਹਨਾਂ ਦੇ ਸੂਟ ਆਪਾਂ ਨੇ ਸਾਰੇ ਸਟਿਚਿੰਗ ਕਰਕੇ ਦਿੱਤੇ ਨੇ। ਸੂਟ ਵੀ ਉਹਨਾਂ ਨੇ ਆਪਾਂ ਤੋਂ ਬਾਏ ਕੀਤੇ ਨੇ ਤੇ ਸਟਿਚਿੰਗ ਵੀ ਆਪਾਂ ਤੋਂ ਹੀ ਲੈਤੀ ਹੈਗੀ। ਵੈਸੇ ਆਪਣੇ ਉਹ ਰੈਗੂਲਰ ਕਸਟਮਰ ਹੀ ਨੇ, ਅੱਗੇ ਵੀ ਆਪਣੇ ਨਾਲ ਕਾਫੀ ਟਾਈਮ ਤੋਂ ਜੁੜੇ ਹੋਏ ਨੇ, ਬਹੁਤ ਜ਼ਿਆਦਾ ਪਸੰਦ ਆਉਂਦਾ ਉਹਨਾਂ ਨੂੰ ਆਪਣਾ ਕੰਮ। ਤੁਹਾਨੂੰ ਵੀ ਆਪਾਂ ਰਿਕੁਐਸਟ ਕਰਦੇ ਹਾਂ, ਪਲੀਜ਼ ਜੇ ਤੁਹਾਨੂੰ ਸਾਡਾ ਕੰਮ ਵੀਡੀਓ ਦੇ ਵਿੱਚ ਚੰਗਾ ਲੱਗਦਾ ਤਾਂ ਸਾਡੇ ਨਾਲ ਇੱਕ ਵਾਰ ਜੁੜ ਕੇ ਦੇਖੋ। ਜਿੱਦਾਂ ਦਾ ਤੁਸੀਂ ਸਟੱਫ ਚਾਹੋਗੇ ਉੱਦਾਂ ਦਾ ਆਪਾਂ ਤੁਹਾਨੂੰ ਸਟੱਫ ਦੇਵਾਂਗੇ। ਬਹੁਤ ਵਧੀਆ ਕਲੈਕਸ਼ਨ ਹੁੰਦੀ ਹੈਗੀ ਆਪਣੇ ਕੋਲੇ, ਰੀਜ਼ਨੇਬਲ ਰੇਟ 'ਚ ਹੁੰਦੀ ਹੈ। ਜਿੱਦਾਂ ਦਾ ਵੀ ਤੁਸੀਂ ਰੇਟ ਚਾਹੋਗੇ ਆਪਾਂ ਤੁਹਾਨੂੰ ਉੱਦਾਂ ਦਾ ਦੇਵਾਂਗੇ, ਮਹਿੰਗਾ ਸਸਤਾ, ਹੈਂਡ ਵਰਕ, ਮਸ਼ੀਨ ਐਮਬਰਾਇਡਰੀ, ਜਿੱਦਾਂ ਦੀ ਤੁਹਾਡੀ ਰਿਕੁਆਇਰਮੈਂਟ ਹੋਊਗੀ ਉੱਦਾਂ ਦਾ ਆਪਾਂ ਤੁਹਾਨੂੰ ਸਟੱਫ ਦੇਵਾਂਗੇ। ਸ਼ੁਰੂ ਕਰਦੇ ਹਾਂ ਅੱਜ ਵਾਲੇ ਸੂਟ। ਅੱਜ ਵਾਲੇ ਜਿਹੜੇ ਪੀਸ ਨੇ ਆਪਣੇ ਕੋਲੇ ਤਕਰੀਬਨ ਤਕਰੀਬਨ ਹੈਂਡ ਵਰਕ ਦੇ ਨੇ, ਮਿਕਸ ਜਿਹੀ ਵੈਰਾਈਟੀ, ਉਹ ਕੁਛ ਹੈਂਡ ਵਰਕ ਦੇ ਹੋਣਗੇ, ਕੁਛ ਸਿੰਪਲ ਹੋਣਗੇ। ਪਹਿਲਾ ਜਿਹੜਾ ਸੂਟ ਆ ਆਪਣੇ ਕੋਲੇ ਗ੍ਰੇ ਕਲਰ ਦਾ ਵਾ। ਗ੍ਰੇ ਕਲਰ ਦਾ ਸੂਟ ਆ ਫਸਟ, ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਇਹਦੇ ਤੇ। ਆਹ ਬਣਿਆ ਹੋਇਆ ਇਹਦਾ ਘੇਰਾ, ਆਹ ਘੇਰੇ ਤੇ ਕੰਮ ਆਉਣਾਗਾ। ਆਹ ਵਾਲੀਆਂ ਇਹਦੀਆਂ ਬਣੀਆਂ ਹੋਈਆਂ ਨੇ ਬਾਜੂ। ਬਹੁਤ ਜ਼ਿਆਦਾ ਪੂਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਕੰਮ ਦੇਖੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਕੀਤਾ ਹੋਇਆਗਾ। ਵਿਦ ਇਹਦੀ ਬਾਟਮ ਤੇ ਵਰਕ ਮਿਲਣਾ। ਆਹ ਵਾਲੇ ਇਹਦਾ ਪੌਂਚਿਆਂ ਤੇ ਵਰਕ ਆਊਗਾ। ਇਹਦੇ ਨਾਲ ਆਪਾਂ ਨੇ ਚਨੂਨ ਦਾ ਦੁਪੱਟਾ ਰੱਖਿਆ ਹੈਗਾ ਵਿਦ ਲੈਸ ਦੀ ਫਿਨਿਸ਼ਿੰਗ ਕਰਕੇ। ਇਹ ਸੀ ਆਪਣੇ ਕੋਲੇ ਫਸਟ ਸੂਟ ਹੈਂਡ ਵਰਕ ਨਾਲ ਤਿਆਰ ਕੀਤਾ ਹੋਇਆ। ਤੁਸੀਂ ਇਦਾਂ ਦਾ ਕੋਈ ਪੀਸ ਰੈਡੀ ਕਰਵਾਉਣਾ ਤਾਂ ਤੁਸੀਂ ਆਪਣਾ ਟੈਨਸ਼ਨ ਫ੍ਰੀ ਸਾਨੂੰ ਆਰਡਰ ਦੇ ਸਕਦੇ ਹੋ ਤੇ ਆਪਣੀ ਪਸੰਦ ਦੇ ਫੈਬਰਿਕ ਤੇ ਆਪਣੀ ਪਸੰਦ ਦਾ ਪੀਸ ਤਿਆਰ ਕਰਵਾ ਸਕਦੇ ਹੋਗੇ। ਸਾਰਾ ਹੈਂਡ ਟੱਚ ਦਿੱਤਾ ਹੋਇਆ ਹੈਗਾ ਇਹਨੂੰ ਸੂਟ ਨੂੰ। ਇਹ ਸੀ ਆਪਣੇ ਕੋਲੇ ਫਸਟ ਕਲਰ। ਸੈਕੰਡ ਕਲਰ ਜਿਹੜਾ ਪੀਸ ਆ ਗਿਆ ਆਪਣੇ ਕੋਲੇ, ਇਹ ਆ ਗਿਆ ਆਪਣੇ ਕੋਲੇ ਵੈਲਵਟ 'ਚ। ਇਹ ਵੀ ਸਟਿਚਿੰਗ ਕੀਤਾ ਹੋਇਆ ਪੀਸ ਆ। ਸਾਰੇ ਪੀਸ ਨੇ ਜਿੰਨੇ ਆਪਾਂ ਤੁਹਾਨੂੰ ਦਿਖਾਵਾਂਗੇ ਸਟਿਚਿੰਗ ਕੀਤੇ ਹੋਏ ਦਿਖਾਵਾਂਗੇ। ਇਹ ਵੀ ਹੈਂਡ ਵਰਕ ਦਾ ਗਾ। ਇਹਦੇ ਨਾਲ ਸ਼ਾਲ ਰੱਖਿਆ ਹੋਇਆ ਗਾ।
ਅਗਲਾ ਜਿਹੜਾ ਆਪਣੇ ਕੋਲੇ ਪੀਸ ਆ ਗਿਆ, ਇਹ ਵੀ ਆਪਣੇ ਕੋਲੇ ਆ ਗਿਆ ਹੈਂਡ ਵਰਕ 'ਚ। ਇਹਦੇ ਤੇ ਵੀ ਬਹੁਤ ਜ਼ਿਆਦਾ ਵਰਕ ਕੀਤਾ ਹੋਇਆ ਸੂਟ ਤੇ, ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ। ਸਟਿਚਿੰਗ ਆਪਾਂ ਤੁਹਾਨੂੰ ਚੈੱਕ ਕਰਾਵਾਂਗੇ। ਆਹ ਵਾਲੀ ਇਹਦੀ ਨੈਕ ਲਾਈਨ ਦਿੱਤੀ ਹੋਈ ਆ, ਵੀ ਸ਼ੇਪ ਨੈਕ ਆ ਗਈ। ਬਾਹਾਂ ਤੇ ਐਮਬ੍ਰੋਇਡਰੀ ਕੀਤੀ ਹੋਈ ਹੈਗੀ, ਬਹੁਤ ਜ਼ਿਆਦਾ ਸੋਹਣੀ ਵਰਕ, ਹੈਂਡ ਟੱਚ ਦਿੱਤੀ ਹੋਈ ਆ ਨਾਲ। ਆਹ ਵਾਲਾ ਆਪਾਂ ਨੇ ਇਹਨਾਂ ਨੂੰ ਗੋਲਡਨ ਟਿਸ਼ੂ ਲਾ ਕੇ ਫਿਨਿਸ਼ਿੰਗ ਕੀਤੀ ਹੋਈ ਆ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਆਹ ਵਾਲਾ ਆਉਣਾ ਇਹਦੇ ਘੇਰੇ ਤੇ ਵਰਕ। ਇਹਦੇ ਨਾਲ ਦੇ ਪੀਸ ਤੁਸੀਂ ਲੈਣੇ ਨੇ, ਤੁਹਾਨੂੰ ਰਿਕੁਆਇਰਮੈਂਟ ਆ ਤਾਂ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ ਤੇ ਲੈ ਸਕਦੇ ਹੋਗੇ। ਇਹਦੇ ਨਾਲ ਜਿਹੜੀ ਬਾਟਮ ਰੱਖੀ ਹੋਈ ਆ, ਉਹ ਵੀ ਵਰਕ ਵਾਲੀ ਰੱਖੀ ਹੋਈ ਆ। ਪੌਂਚਿਆਂ ਤੇ ਆਹ ਵਾਲਾ ਵਰਕ ਆਉਣਾ ਇਹਦੀ ਬਾਟਮ ਤੇ। ਅਗਲਾ ਜਿਹੜਾ ਪੀਸ ਆਪਣੇ ਕੋਲੇ ਬਹੁਤ ਜ਼ਿਆਦਾ ਟ੍ਰੈਂਡਿੰਗ ਡਿਜ਼ਾਈਨ ਚੱਲ ਰਿਹਾ ਆਹ ਵਾਲੇ ਪੀਸ ਦਾ। ਇਹ ਆਪਣੇ ਕੋਲੇ ਕਾਟਨ 'ਚ ਵੀ ਪਏ ਨੇ। ਆਹ ਵਾਲਾ ਘੇਰੇ ਤੇ ਡਿਜ਼ਾਈਨ ਆ। ਆਹ ਵਾਲਾ ਗੋਲਡਨ ਟਿਸ਼ੂ ਲਾ ਕੇ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਆ ਅੱਗੇ ਸੂਟ ਨੂੰ, ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਸਫਾਈ ਦੀ ਸਟਿਚਿੰਗ ਦੇਵਾਂਗੇ ਆਪਾਂ ਤੁਹਾਨੂੰ, ਤੁਹਾਡੀ ਮਨਪਸੰਦ ਦਾ ਕੰਮ ਮਿਲੂਗਾ। ਤੁਸੀਂ ਵਿਦਆਊਟ ਸਟਿਚਿੰਗ ਲੈਣੇ ਨੇ ਸੂਟ ਸਾਤੋਂ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਅਗਲਾ ਜਿਹੜਾ ਸੂਟ ਆ ਗਿਆ, ਉਹ ਆਪਣੇ ਕੋਲੇ ਆ ਗਿਆ ਚਨੂਨ ਦਾ। ਚਨੂਨ ਦੇ ਸੂਟ ਨੇ ਇਹ, ਸ਼ਰਟਾਂ ਵਿਦ ਬਾਟਮ ਵੀ ਚਨੂਨ ਦੀ, ਆਲ ਓਵਰ ਸੂਟ ਆ ਗਿਆ ਇਹ ਵਾਲਾ। ਇਹਦੇ ਆਪਾਂ ਦਿੱਤੀ ਹੈਗੀ ਚਾਕਾਂ ਤੇ ਆਹ ਵਾਲੀ ਲੈਸ, ਰਾਉਂਡ ਨੈਕ ਕਰਕੇ ਗਲੇ ਤੇ ਲੈਸ ਲਗਾਈ ਹੈਗੀ। ਤੇ ਇਹਦੀਆਂ ਜਿਹੜੀਆਂ ਆਪਾਂ ਸਲੀਵਸ ਰੱਖੀਆਂ ਨੇ, ਉਹ ਰੱਖੀਆਂ ਨੇ ਪਾਕਿਸਤਾਨੀ, ਪਾਕਿਸਤਾਨੀ ਸਲੀਵਸ ਰੱਖੀਆਂ ਨੇ ਇਹਦੀਆਂ। ਬਹੁਤ ਜ਼ਿਆਦਾ ਸੋਹਣੀ ਇਹਦੇ ਨਾਲ ਦੀ ਬਾਟਮ ਰੱਖੀ ਹੈਗੀ। ਆਹ ਵਾਲੀ ਇਹਦੇ ਨਾਲ ਦੀ ਰੱਖੀ ਹੋਈ ਆ ਬਾਟਮ। ਪ੍ਰਿੰਟ ਸੂਟ ਹੈਗਾ ਇਹ। ਇਹਦੇ ਨਾਲ ਰੱਖਿਆ ਆਪਾਂ ਨੇ ਚਨੂਨ ਦਾ ਦੁਪੱਟਾ। ਆਹ ਵਾਲਾ ਚਨੂਨ ਦਾ ਦੁਪੱਟਾ ਰੱਖਿਆ ਗਾ। ਵਿਦ ਆਪਾਂ ਨੇ ਇਹਨੂੰ ਸਾਰੇ ਨੂੰ ਫਿਨਿਸ਼ਿੰਗ ਦਿੱਤੀ ਆ। ਟਾਈ ਡਾਈ ਦੁਪੱਟਾ ਕੀਤਾ ਹੋਇਆ ਚਨੂਨ ਦਾ। ਸੂਟ ਦੇ ਨਾਲ ਦੀ ਜਿੱਦਾਂ ਦੇ ਕਲਰ ਨੇ, ਉਦਾਂ ਦਾ ਹੀ ਆਪਾਂ ਨੇ ਦੁਪੱਟਾ ਤਿਆਰ ਕੀਤਾ ਵਿਦ ਲੈਸ ਲਗਾ ਕੇ।
ਅਗਲਾ ਜਿਹੜਾ ਸੂਟ ਆ, ਇਹ ਵੀ ਆਪਣੇ ਕੋਲੇ ਚਨੂਨ ਦਾ ਹੀ ਰਹਿਣ ਵਾਲਾ ਗਾ। ਇਹ ਬਲੈਕ ਕਲਰ ਦਾ ਸੂਟ ਹੈਗਾ। ਇਹਦੀ ਵੀ ਆਪਾਂ ਨੇ ਲੈਸ ਲਗਾਈ ਹੈਗੀ ਚਾਕਾਂ ਤੇ। ਤੁਸੀਂ ਜੇ ਸਾਤੋਂ ਸਟਿਚਿੰਗ ਲੈਣੀ ਆ ਤਾਂ ਵੀ ਲੈ ਸਕਦੇ ਹੋ। ਸਟਿਚਿੰਗ ਲਈ ਸਾਨੂੰ ਪਰ ਥੋੜਾ ਜਿਹਾ ਟਾਈਮ ਚਾਹੀਦਾ ਹੁੰਦਾਗਾ। ਵਿਦਆਊਟ ਸਟਿਚਿੰਗ ਸੂਟ ਲੈਣੇ ਨੇ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਚੈੱਕ ਕਰ ਸਕਦੇ ਹੋ। ਇਹਦੇ ਨਾਲ ਰੱਖਿਆ ਆਪਾਂ ਨੇ ਬਲੈਕ ਟਾਈ ਡਾਈ ਦੁਪੱਟਾ, ਬਹੁਤ ਜ਼ਿਆਦਾ ਸੋਹਣੀ ਜਿਹੀ ਲੈਸ ਲਗਾ ਕੇ ਤਿਆਰ ਕੀਤਾ ਗਾ। ਤੁਹਾਡੀ ਮਨਪਸੰਦ ਦਾ ਸਾਰਾ ਕੰਮ ਦਵਾਂਗੇ। ਆਹ ਵਾਲੀ ਇਹਨੂੰ ਲੱਗੀ ਹੋਈ ਹੈ ਲੈਸ, ਚੈੱਕ ਕਰ ਸਕਦੇ ਹੋ ਤੁਸੀਂ। ਜਿੰਨੇ ਸ਼ੇਡ ਸ਼ਰਟ 'ਚ ਨੇ, ਉਨੇ ਸ਼ੇਡਾਂ ਦੀ ਆਪਾਂ ਨੇ ਲੈਸ ਲਾਈ ਹੈ ਇਹਨੂੰ, ਉਨੇ ਕਲਰਾਂ ਦੀ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਬਣਿਆ ਹੋਇਆ। ਇਹ ਆਪਣਾ ਸਾਰਾ ਆਰਡਰ ਜਾ ਰਿਹਾ ਹੈਗਾ ਬਾਹਰੇ ਇਹ ਵਾਲਾ। ਅਗਲਾ ਸੂਟ ਆ ਗਿਆ ਆਪਣਾ ਖੀਨ ਖਾਪ ਦਾ। ਇਹ ਖੀਨ ਖਾਪ ਦਾ ਸੂਟ ਆ, ਬਰੋਕਟ ਖੀਨ ਖਾਪ ਜਿਹਨੂੰ ਕਹਿੰਦੇ ਨੇ, ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਹੀ ਹੈਗੀ, ਦੇਖ ਸਕਦੇ ਹੋ। ਇਹਦੇ ਆਹ ਵਾਲਾ ਆਪਾਂ ਟਿਸ਼ੂ, ਗੋਲਡਨ ਟਿਸ਼ੂ ਲਾਇਆਗਾ ਬਾਹਾਂ ਤੇ, ਦਿੱਤੀ ਇਹਨੂੰ ਫਿਨਿਸ਼ਿੰਗ ਸਾਰੀ ਕਰਕੇ। ਇਹਦੇ ਨਾਲ ਰੱਖੀ ਹੋਈ ਆ ਪਲੇਨ ਖਾਦੀ ਸਿਲਕ ਦੀ ਬਾਟਮ, ਆਹ ਵਾਲੀ ਚੈੱਕ ਕਰ ਸਕਦੇ ਹੋ। ਤੇ ਇਹਦੇ ਨਾਲ ਲਾਇਆ ਆਪਾਂ ਨੇ ਚਨੂਨ ਦਾ ਦੁਪੱਟਾ। ਚਨੂਨ ਦਾ ਦੁਪੱਟਾ ਲਾ ਕੇ ਦੁਪੱਟੇ ਨੂੰ ਆਪਾਂ ਨੇ ਦਿੱਤੀ ਹੈ ਸਾਰੀ ਫਿਨਿਸ਼ਿੰਗ ਪੱਟੀ ਐਦਾਂ ਦੀ, ਚੈੱਕ ਕਰ ਸਕਦੇ ਹੋ ਤੁਸੀਂ। ਦੁਪੱਟੇ ਨੂੰ ਆਪਾਂ ਨੇ ਫਿਨਿਸ਼ਿੰਗ ਪੱਟੀ ਦਿੱਤੀ ਹੈਗੀ। ਜੇ ਤੁਹਾਨੂੰ ਸਾਡੀ ਸਟਿਚਿੰਗ ਪਸੰਦ ਆਈ ਹੈ, ਤੁਸੀਂ ਆਰਡਰ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਟੈਨਸ਼ਨ ਫ੍ਰੀ ਹੋ ਕੇ ਦੇ ਸਕਦੇ ਹੋਗੇ। ਇੱਕ ਉਹਨਾਂ ਦੀ ਬੇਟੀ ਦਾ ਸੂਟ ਆ, ਇਹ ਵੀ ਆਪਾਂ ਤੁਹਾਨੂੰ ਚੈੱਕ ਕਰਵਾਉਂਦੇ ਆ ਵੀ ਕਿੱਦਾਂ ਦਾ ਆਪਾਂ ਨੇ ਤਿਆਰ ਕੀਤਾਗਾ। ਆਹ ਵਾਲੀ ਸ਼ਰਟ ਆ ਗਈ, ਆਰੀ ਵਰਕ ਕੀਤਾ ਹੋਇਆ ਇਹਦੇ ਤੇ। ਇਹਨੂੰ ਆਪਾਂ ਨੇ ਲਗਾਈ ਆ ਮੋਤੀਆਂ ਵਾਲੀ ਲੈਸ, ਗੋਲਡਨ ਕਲਰ ਦੀ ਮੋਤੀਆਂ ਵਾਲੀ ਲੈਸ ਲਾ ਕੇ ਤਿਆਰ ਕੀਤਾਗਾ। ਪਾਕਿਸਤਾਨੀ ਸਲੀਵਸ ਰੱਖੀਆਂ ਨੇ ਇਹਦੀਆਂ, ਦੇਖ ਸਕਦੇ ਹੋ। ਮੋਤੀਆਂ ਵਾਲੀ ਲੈਸ ਹੀ ਆਪਾਂ ਸਲੀਵਸ ਨੂੰ ਦਿੱਤੀ ਹੈਗੀ। ਰਾਉਂਡ ਨੈਕ ਤੇ ਆਪਾਂ ਦਿੱਤਾ ਗੋਲਡਨ ਟਿਸ਼ੂ ਦੀ ਫਿਨਿਸ਼ਿੰਗ।
ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਜਿਹੜੇ ਸੂਟ ਨੇ ਆਪਣੇ, ਇਹ ਹੈਗੇ ਨੇ ਆਪਣੇ ਸਮਰ ਕਲੈਕਸ਼ਨ, ਕੁਛ ਵਿੰਟਰ ਕਲੈਕਸ਼ਨ। ਇਹ ਪਲੇਨ ਹੀ ਨੇ, ਪ੍ਰਿੰਟ ਸੂਟ ਹੀ ਨੇ। ਇਹਨਾਂ ਦੀ ਆਪਾਂ ਨਹੀਂ ਵੀਡੀਓ ਦਿਖਾਉਂਦੇ ਹੈਗੇ, ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਰਹੀ ਹੈਗੀ। ਇਹਨਾਂ ਦੇ ਵਿੱਚੋਂ ਤੁਹਾਨੂੰ ਕਿਸੇ ਵੀ ਪ੍ਰਕਾਰ ਦਾ ਤੁਸੀਂ ਸੇਮ ਪੀਸ ਤਿਆਰ ਕਰਵਾਉਣਾ ਜਾਂ ਸਾਤੋਂ ਲੈਣਾਗਾ ਤਾਂ ਤੁਸੀਂ ਲੈ ਸਕਦੇ ਹੋ। ਤੁਸੀਂ ਵਿਦ ਸਟਿਚਿੰਗ ਲੈਣੀ ਆ, ਸਟਿਚਿੰਗ ਆਪਾਂ ਤੁਹਾਨੂੰ ਚੈੱਕ ਕਰਵਾ ਦਿੱਤੀ ਹੈਗੀ ਵੀ ਆਪਾਂ ਕਿੱਦਾਂ ਦਾ ਤੁਹਾਨੂੰ ਸਫਾਈ ਵਾਲਾ ਕੰਮ ਦੇਵਾਂਗੇ, ਤਾਂ ਤੁਸੀਂ ਤਾਂ ਸਾਤੋਂ ਨਾਲ ਸਟਿਚਿੰਗ ਵੀ ਲੈ ਸਕਦੇ ਹੋ। ਕਿਸੇ ਵੀ ਪ੍ਰਕਾਰ ਦਾ ਆਪਣੀ ਪਸੰਦ ਦਾ ਹੈਂਡ ਵਰਕ ਦਾ ਪੀਸ ਜਾਂ ਮਸ਼ੀਨ ਦਾ ਕੋਈ ਵਰਕ ਕਰਵਾਉਣਾ ਤਾਂ ਤੁਸੀਂ ਸਾਤੋਂ ਉਹ ਵੀ ਕਰਵਾ ਸਕਦੇ ਹੋ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ।